ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਗੱਲ ਕਰ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਦਿਲ ਨੂੰ ਦੁੱਖ ਵੀ ਹੁੰਦਾ ਜਦੋਂ ਕੋਈ ਘਪਲਿਆਂ ਦੀ ਕਮੇਟੀ ਕਹਿ ਦਿੰਦੇ ਇਹਨੂੰ, ਕਿਉਂਕਿ ਜਿਹੜੇ ਉੱਥੋਂ ਦੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਇਹ ਗੱਲ ਕਹੀ ਸੀ ਕਿ ਇਸ ਕਮੇਟੀ 'ਚ ਆਮ ਹੀ ਛੋਟੇ-ਮੋਟੇ 10-20 ਘਪਲੇ ਜਿਹੜੇ ਆਮ ਹੀ ਹੋ ਜਾਂਦੇ ਆ। ਹੁਣ ਜਿਹੜਾ ਘਪਲਾ ਆਇਆ, ਜਿਹੜਾ ਬੜੇ ਦਿਨਾਂ ਤੋਂ ਸੁਣ ਰਹੇ ਆ ਕਿ ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਸੀਗੀ, ਇੱਕ ਮੈਨੇਜਰ ਹੀ ਵੇਚ ਕੇ ਖਾ ਗਿਆ। ਦੱਸੋ ਕਿੱਡੀ ਹੈਰਾਨੀ ਵਾਲੀ ਗੱਲ ਹੈ, ਏਡਾ ਪਾਵਰਫੁਲ ਮੈਨੇਜਰ ਇਹਨਾਂ ਲਾਤਾ। ਇਹ ਕਿਹੜੇ ਕੰਮ ਲਈ ਲਾਇਆ? ਇਸੇ ਕੰਮ ਲਈ ਲਾਇਆ ਕਿ ਕਮੇਟੀ ਦੀਆਂ ਜਾਇਦਾਦਾਂ ਕਰੋੜਾਂ ਰੁਪਈਆਂ ਦੀਆਂ ਵੇਚ ਕੇ ਤੇ ਖਾ ਜਾਵੇ। ਇੱਕ ਗੱਲ ਮੈਂ ਕਹਿ ਦਿੰਦਾ, ਮੈਂ ਵੀ ਇਹਨਾਂ 'ਚ ਬੜਾ ਚਿਰ ਰਿਹਾ, ਕਿਸੇ ਮੈਨੇਜਰ 'ਚ ਇੰਨਾ ਦਮ ਨਹੀਂ ਹੈਗਾ ਕਿ ਜੇ ਉਹਦੀ ਕੋਈ ਸਪੋਰਟ ਤੋਂ ਬਗੈਰ, ਕਿਸੇ ਦੀ ਸਪੋਰਟ ਤੋਂ ਬਗੈਰ ਇੱਕ ਮੈਨੇਜਰ ਕਰੋੜਾਂ ਰੁਪਈਆਂ ਦਾ ਘਪਲਾ ਕਰ ਜੇ, ਇੰਨਾ ਮੈਨੇਜਰ ਕਿਸੇ 'ਚ ਦਮ ਨਹੀਂ। ਇਹ ਸਿੱਧਾ ਤੇ ਸਿੱਧਾ ਮੈਨੂੰ ਤੇ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਾਇਦਾਦਾਂ ਵੇਚ ਕੇ ਆਉਣ ਵਾਲੀਆਂ ਇਲੈਕਸ਼ਨਾਂ ਲਈ ਵੱਡੇ ਫੰਡ ਇਕੱਠੇ ਕੀਤੇ ਜਾ ਰਹੇ ਆ, ਜੋ ਮੈਨੂੰ ਲੱਗਦਾ। ਇਹ ਤੇ ਫੜਿਆ ਗਿਆ, ਜੇ ਨਾ ਫੜਿਆ ਜਾਂਦਾ ਤੇ ਫਿਰ ਕੀ ਬਣਨਾ, ਫਿਰ ਤੇ ਰੱਬ ਹੀ ਰਾਖਾ ਭਾਈ। ਮੈਂ ਤੇ ਹੈਰਾਨ ਰਹਿ ਗਿਆ, ਦਿਲ ਨੂੰ ਬੜਾ ਦੁੱਖ ਹੋਇਆ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੀ ਗੱਲ ਸੁਣ ਕੇ ਕਿ 5-5 ਲੱਖ ਰੁਪਏ ਦੇ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੇ ਪਾਠ ਵਿਕਦੇ ਨੇ। ਕਮਾਲ ਹੋ ਗਈ। ਦੇਖੋ, ਸਮਝ ਨਹੀਂ ਆਉਂਦੀ, ਮੈਨੇਜਰ ਜ਼ਮੀਨਾਂ ਵੇਚੀ ਜਾਂਦੇ ਆ, ਬਾਦਲ ਕਿਆਂ ਨੇ ਪੰਥ ਵੇਚਤਾ। ਕੀ ਬਣੂਗਾ ਇੱਥੇ ਸਾਡੀ ਸੰਸਥਾ ਦਾ, ਸਿੱਖਾਂ ਦੀ ਸੰਸਥਾ ਦਾ? ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਹੋਣ, ਉਹਨਾਂ ਨੂੰ ਟਿੱਚ ਜਾਣਿਆ ਗਿਆ। ਇੱਕ ਮੈਂ ਗੱਲ ਪੁੱਛਣੀ ਚਾਹੁੰਦਾ ਕਿ ਜੇ ਇਹ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਬਾਦਲ ਕੇ, ਤੇ ਇਹਨਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ, ਜਿਹੜੇ 90 ਲੱਖ ਰੁਪਏ ਦੇ ਇਸ਼ਤਿਹਾਰਾਂ ਦੇ ਪੈਸੇ ਜਮ੍ਹਾਂ ਕਰਾਓ, ਉਹਦੀ ਸਲਿੱਪ ਤੇ ਲੋਕਾਂ ਨੂੰ ਵਿਖਾ ਦਿਓ। ਉਹਦੀ ਸਲਿੱਪ ਵਿਖਾਓ, ਸਲਿੱਪ ਕਿੱਥੇ ਆ, ਕਿੱਥੇ ਜਮ੍ਹਾਂ ਕਰਾਏ ਜੇ? ਤੇ ਜੇ ਤੁਸੀਂ ਨਹੀਂ ਕਰਾਏ ਤੇ ਫਿਰ ਤੁਸੀਂ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ, ਫਿਰ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋਖੀ ਹੋ। ਅੱਜ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਬਾਬਾ ਬੁੱਢਾ ਸਾਹਿਬ ਜੀ ਦੀ ਗੱਦੀ ਤੇ ਬੈਠੇ ਨੇ, ਤੇ ਜਦੋਂ ਉਹਨਾਂ ਨੇ ਅੱਜ ਇਹ ਗੱਲ ਕਹੀ ਕਿ ਇੱਥੇ ਕਰੋੜਾਂ ਰੁਪਈਆਂ ਦਾ ਸੁੱਕੀਆਂ ਰੋਟੀਆਂ ਦਾ ਘਪਲਾ ਹੋਇਆ, ਪਾਠ ਵੇਚੇ ਜਾ ਰਹੇ ਨੇ, ਹੋਰ ਉਹਨਾਂ ਨੇ ਅਨੇਕਾਂ ਗੱਲਾਂ ਕੀਤੀਆਂ, ਤੇ ਇਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਸੀ ਔਰ ਧਾਮੀ ਸਾਹਿਬ ਨੂੰ ਅਸਤੀਫਾ ਦੇ ਕੇ ਬੰਨੇ ਹੋ ਜਾਣਾ ਚਾਹੀਦਾ ਸੀ। ਮੈਂ ਅੱਜ ਵੇਖ ਰਿਹਾ ਇੱਕ ਇਹਨਾਂ ਦਾ ਸਕੱਤਰ, ਉਹਨੇ ਚੁੱਕ ਕੇ ਜਥੇਦਾਰ ਸਾਹਿਬ ਨੂੰ ਫਾਰਗ ਕਰਤਾ। ਕਮਾਲ ਹੋ ਗਈ ਇਹਨਾਂ ਦੀ ਬਦਮਾਸ਼ੀ ਵਾਲੀ। ਮਤਲਬ ਜੋ ਕੁਝ ਕਰਦੇ ਆ, ਇਹ ਬਿਨਾਂ ਕਿਸੇ ਸੋਚੇ ਸਮਝੇ ਕਰੀ ਜਾਂਦੇ ਆ। ਬਸ ਇਹ ਚਾਹੁੰਦੇ ਆ ਕਿ ਸਾਡੀਆਂ ਜੇਬਾਂ ਭਰਨ ਵਾਲਾ ਬੰਦਾ ਹੀ ਮੈਨੇਜਰ ਤੇ ਸਕੱਤਰ ਰਹੂਗਾ। ਜਿਹੜਾ ਸਕੱਤਰ ਆ, ਉਹ ਤੋਂ 85 ਵਿਭਾਗ ਵਾਪਸ ਲੈ ਲਿਆ ਗਿਆ, 85 ਵਿਭਾਗ ਬਾਹਰੀ ਗੁਰਦੁਆਰਿਆਂ ਦਾ। ਤੇ ਮੈਂ ਸਰਦਾਰ ਧਾਮੀ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਨਾ ਕਿ ਜੇ ਤੂੰ ਕਹਿਣਾ ਕਿ ਉਹਦੇ ਸਾਈਨ ਝੂਠੇ ਸੀ, ਗਲਤ ਸੀ, ਤੇ ਫਿਰ ਤੂੰ ਉਹ ਤੋਂ 85 ਵਿਭਾਗ ਕਿਉਂ ਵਾਪਸ ਲਿਆ ਬਈ? ਫਿਰ ਤੇ ਤੇਰਾ ਬੰਦਾ ਸੱਚਾ ਸੀ, ਤੂੰ 85 ਵਿਭਾਗ ਕਿਉਂ ਵਾਪਸ ਲਿਆ? ਅੱਜ ਮੈਨੂੰ ਪਤਾ ਲੱਗਾ ਕਿ ਇੱਕ ਵਿਰੋਧੀ ਧਿਰ ਦੇ ਮੈਂਬਰ ਨੇ ਮਿੱਠਾ ਸਿੰਘ ਕਾਹਨੇਕੇ, ਉਹਨਾਂ ਨੇ ਕਮੇਟੀ ਚੋਂ ਸਕੱਤਰ ਨੂੰ ਬਾਹਰ ਕੱਢਤਾ।
ਉਹ ਕਹਿੰਦਾ ਇਹ ਸਕੱਤਰ ਕਮੇਟੀ ਸਾਡੀ ਮੀਟਿੰਗ ਦੇ ਵਿੱਚ ਬਹਿਣ ਯੋਗ ਨਹੀਂ, ਇਹਨੂੰ ਬਾਹਰ ਕੱਢੋ। ਬੜੀ ਵਧੀਆ ਗੱਲ ਕੀਤੀ ਔਰ ਦਲੇਰੀ ਨਾਲ ਗੱਲ ਕੀਤੀ ਆ। ਸਾਨੂੰ ਸਾਰੇ ਮੈਂਬਰਾਂ ਨੂੰ ਇੱਕ ਵੇਖੋ ਗੁਰੂ ਨੂੰ ਮੁੱਖ ਰੱਖਦਾ ਆ ਔਰ ਸਿੱਖਾਂ ਦੀ ਸਰਮੌਰ ਸੰਸਥਾ ਨੂੰ ਮੁੱਖ ਰੱਖਦਾ। ਆਪਾਂ ਗੁਰੂ ਦੇ ਸਿੱਖ ਆ ਸਾਰੇ, ਜਿਹੜੇ ਤੁਸੀਂ ਜਿੰਨੇ ਐਸਜੀਪੀਸੀ ਦੇ ਮੈਂਬਰ ਵੀ ਹੋ, ਆਪਾਂ ਨੂੰ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ ਯਾਰ ਇਹੋ ਜਿਹੇ ਮੁੱਦਿਆਂ ਤੇ। ਵੇਖੋ, ਇਹਨਾਂ ਦਾ ਸਾਨੂੰ ਡਰ ਕੋਈ ਨਹੀਂ। ਜਦੋਂ ਕਦੇ ਨੀਲੀ ਛੱਤ ਵਾਲੇ ਦੀ ਚਪੇੜ ਵੱਜੀ ਨਾ ਮਿੱਤਰੋ, ਜਾਂ ਸਾਨੂੰ ਉਸ ਗੁਰੂ ਦੀ ਹਾ ਲੱਗੀ, ਫੇਰ ਤੁਹਾਨੂੰ ਨਾ ਧਾਮੀ ਨੇ ਬਚਾਉਣਾ ਜੇ, ਨਾ ਮਜੀਠੀਏ ਨੇ ਬਚਾਉਣਾ ਨੇ ਤੇ ਨਾ ਸੁਖਬੀਰ ਬਾਦਲ ਨੇ ਬਚਾਉਣਾ ਜੇ। ਮੈਂ ਤੁਹਾਨੂੰ ਅੱਜ ਬੜੀ ਗੱਲ ਸਪਸ਼ਟ ਤੇ ਕਲੀਅਰ ਕਹਿ ਦੇਣ ਲੱਗਾ। ਇਹਨਾਂ ਦੇ ਕਈ ਮੈਂਬਰ, ਸਾਡੇ ਇੱਕ ਸੁਲਤਾਨਵਿੰਡ ਇੱਕ ਪਰਚਾ ਦਰਜ ਹੋਇਆ 85/24। ਧਾਮੀ ਸਾਹਿਬ, ਕਢਾ ਲਿਓ ਸੁਲਤਾਨਵਿੰਡ ਥਾਣੇ ਦਾ 85/24। ਕਿਹਦੇ ਤੋਂ ਹੋਇਆ? ਤੁਹਾਡੇ ਇੱਕ ਮੈਂਬਰ ਤੇ। ਕਾਹਦਾ ਹੋਇਆ? ਗੁਰਦੁਆਰੇ ਦੀ ਜ਼ਮੀਨ ਦੱਬੀ ਹੈ। ਕਮਾਲ ਹੋ ਗਈ। ਇੱਕ ਤੁਹਾਡਾ ਬਹੁਤ ਹੀ ਚਹੇਤਾ ਐਸਜੀਪੀਸੀ ਮੈਂਬਰ, ਜਿਹਨੂੰ ਤੁਸੀਂ ਸਾਰੀ ਵੱਧ ਲੋਕਾਂ ਦੀ ਸੇਵਾ ਦੀ ਕਣਕ, ਜਿਹੜੀ ਲੋਕ ਲੰਗਰਾਂ ਦੇ ਵਿੱਚ ਸੇਵਾ ਪਾਉਂਦੇ ਆ, ਉਹ ਕਣਕ ਜਿਹੜੀ ਵੱਧਦੀ ਆ, ਤੁਸੀਂ ਉਹਦੀ ਆੜ੍ਹਤ ਤੇ ਵੇਚਦੇ ਹੋ। ਉਹ ਸਾਲ ਸਾਲ, 2-2 ਸਾਲ ਪੈਸੇ ਨਹੀਂ ਦਿੰਦਾ ਸ਼੍ਰੀ ਹਰਿਮੰਦਰ ਸਾਹਿਬ, ਕਣਕ ਖਾ ਗਿਆ ਵੇਚ ਕੇ। ਤੇ ਮੇਰਾ ਵੀਰ, ਕੀ ਤੁਹਾਡੇ ਤੋਂ ਆਸ ਤੇ ਉਮੀਦ ਰੱਖੀ ਜਾ ਸਕਦੀ ਆ? ਸੋ ਮੇਰੀ ਤੇ ਤੁਹਾਨੂੰ ਬੇਨਤੀ ਆ, ਕਿਉਂਕਿ ਕੱਲ੍ਹ ਦਾ ਮਨ ਦੁਖੀ ਸੀ ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਸੁਣਿਆ ਔਰ ਐਡੀ ਬੁਰੀ ਤਰ੍ਹਾਂ ਦੇ ਨਾਲ ਸਿੰਘ ਸਾਹਿਬਾਨਾਂ ਨੂੰ ਲਾਹ ਦੇਣਾ, ਹੈੱਡ ਗ੍ਰੰਥੀ ਸਾਹਿਬਾਨਾਂ ਨੂੰ ਲਾਹ ਦੇਣਾ, ਉਹਨਾਂ ਨੂੰ ਜਲੀਲ ਕਰਨਾ। ਤੇ ਮੈਂ ਅੱਜ ਗੱਲ ਹਿੱਕ ਠੋਕ ਕੇ ਕਹਿਣ ਲੱਗਾ, ਸੁਖਬੀਰ ਸਿੰਘ ਮਜੀਠੀਆ, ਮੇਰੀ ਗੱਲ ਸੁਣ ਲਾ, ਇਹ ਜਿੱਡੀਆਂ ਮਰਜ਼ੀ ਰੈਲੀਆਂ ਕਰ ਦੀਂ, ਜਿੰਨਾ ਚਿਰ ਤੈਨੂੰ ਉਹ ਰੱਬ ਨੇ ਮਾਫ ਨਾ ਕੀਤਾ, ਤੈਨੂੰ ਇਹ ਲੋਕ ਨਹੀਂ ਜਿਤਾ ਸਕਦੇ। ਤੂੰ ਰੱਬ ਦਾ ਦੋਖੀ ਆ, ਤੁਸੀਂ ਰੱਬ ਦੇ ਦੋਖੀ ਹੋ ਤੇ ਤੁਹਾਨੂੰ ਨਹੀਂ ਇਹ ਬਚਾ ਸਕਦੇ। ਸੋ ਮੈਂ ਹੈਰਾਨ ਆ ਕਿ ਇੱਕ ਮੈਨੇਜਰ ਐਡਾ ਵੱਡਾ ਘਪਲਾ ਕਰ ਜੇ ਤੇ ਉਹ ਮੈਨੇਜਰ ਬਾਹਰ ਚਲ ਜੇ, ਇਹਨਾਂ ਦੀ ਸ਼ਹਿ ਤੋਂ ਬਗੈਰ ਜਾ ਸਕਦਾ? ਕਰੋੜਾਂ ਰੁਪਈਏ ਇਕੱਠੇ ਕਰਕੇ ਉਹ ਲੈ ਕੇ ਮੈਨੇਜਰ ਤੇ ਗਾਂਹ ਗਿਆ। ਇਹ ਪਿੱਛੋਂ ਵੇਂਹਦੇ ਫਿਰਦੇ ਆ ਔਰ ਧਾਮੀ ਸਾਹਿਬ ਕਹਿ ਦਿੰਦੇ ਆ, ਇਹ ਛੋਟੇ ਮੋਟੇ ਘਪਲੇ ਹੁੰਦੇ ਰਹਿੰਦੇ ਆ। ਸੋ ਚਲੋ ਕੋਈ ਨਹੀਂ, ਗੁਰੂ ਕਿਰਪਾ ਕਰੇ, ਸਮਾਂ ਆਊਗਾ, ਕਿਤੇ ਸਮਾਂ ਆਊਗਾ। ਇਹ ਲੋਕਾਂ ਦੇ ਦਿਲ ਤੇ ਲਿਖੀਆਂ ਜਾਣ ਵਾਲੀਆਂ ਗੱਲਾਂ ਵਾ ਧਾਮੀ ਸਾਹਿਬ, ਬਾਦਲ ਸਾਹਿਬ, ਇਹ ਲੋਕਾਂ ਦੇ ਦਿਲ ਤੇ। ਇਹ ਮਤ ਸੋਚਿਓ ਕਿ ਲੋਕਾਂ ਨੂੰ ਟਾਈਮ ਪੈ ਕੇ ਚੇਤਾ ਭੁੱਲ ਜੂ। ਲੋਕ ਟਾਈਮ ਦੀ ਵੇਟ ਕਰ ਰਹੇ ਆ। ਹੁਣ ਜਦੋਂ ਟਾਈਮ ਆਏਗਾ ਔਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਤੁਸੀਂ ਅੱਗੇ ਵੀ ਕਈ ਵਾਰ ਮਾਫੀਆਂ ਮੰਗ ਚੁੱਕੇ ਹੋ, ਪਰ ਹੁਣ ਜਿੰਨੀਆਂ ਮਰਜ਼ੀ ਮਾਫੀਆਂ ਮੰਗ ਲਿਓ, ਤੁਹਾਨੂੰ ਸੰਗਤ ਨੇ, ਗੁਰੂ ਦੀ ਸੰਗਤ ਨੇ ਮਾਫ ਨਹੀਂ ਕਰਨਾ। ਤੁਹਾਨੂੰ ਲੋਕਾਂ ਨੇ ਮਨ ਬਣਾ ਲਿਆ ਕਿ ਤੁਹਾਨੂੰ ਕਿਸੇ ਵੀ ਕੀਮਤ ਤੇ ਲੋਕ ਜਿਹੜੇ ਉਹ ਮਾਫ ਨਹੀਂ ਕਰ ਸਕਦੇ। ਸੋ ਕੋਈ ਨਹੀਂ, ਗੁਰੂ ਕਿਰਪਾ ਕਰੇ। ਅਸੀਂ ਤੇ ਫੇਰ ਅਖੀਰ ਤੇ ਇਹੋ ਕਹਾਂਗੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼। ਇਹ ਜਿੰਨਾ ਕੁ ਚਿਰ ਵੀ ਹੈਗੇ 2, 4, 5 ਮਹੀਨੇ, ਕਿਤੇ ਇਹਦੋਂ ਵੱਡਾ ਕੋਈ ਨੁਕਸਾਨ ਨਾ ਸਾਡੀ ਕੌਮ ਦਾ ਕਰ ਦਿੰਦੇ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।